ਇੱਥੇ ਤਾਂ Media ਨਾ ਹੁੰਦਾ, ਮੈਂ ਇੱਥੇ ਤੇ ਪਹੁੰਚਦਾ ਨਹੀਂ। ਸਾਰਾ ਮੁੱਢ ਜਿਹੜਾ, ਸਾਰਾ ਮੁੱਢ ਤਰੱਕੀ ਦਾ Media ਹੈ, ਸਾਰਾ ਮੁੱਢ। ਇਹ ਇੱਕ Media ਨਹੀਂ, ਇਹ ਟੈਲੀਵਿਜ਼ਨ ਵਾਲੇ, ਰੇਡੀਓ ਵਾਲੇ, ਆ ਹੋਰ Media ਵਾਲੇ ਹੈ ਨਾ ਜਿਹੜੇ, ਇਹ ਆਪਾਂ ਕਈ ਬੰਦੇ ਘਬਰਾ ਜਾਂਦੇ ਆ ਵੀ ਹਰ ਘੜੀ ਆ ਸਵੇਰ ਦੇ ਮੇਰੇ ਦੁਆਲੇ ਲੱਗੇ ਹੋਏ ਆ। ਜੇ ਮੈਂ ਸੋਚਾਂ ਇਹੋ ਹੀ ਤਾਂ ਜਿੱਦਾਂ ਇੱਕ ਮਾਂ ਪਾਲਦੀ ਹੈ ਨਾ ਪੁੱਤਰ ਨੂੰ ਪਿਆਰ ਨਾਲ, ਇਹੋ ਹੀ ਤਾਂ ਮੇਰੀ ਤਰੱਕੀ ਕਰਦੇ ਆ। ਮੈਂ ਇਹਨਾਂ ਨਾਲ ਹੀ ਖਿੱਝ ਜਾਵਾਂ ਤਾਂ ਮੇਰਾ ਇਨਸਾਨੀ ਦਾ ਕੋਈ ਕੰਮ ਨਹੀਂ। ਇਹ Media ਵਾਲੇ ਇਹਨਾਂ ਮੁਲਕਾਂ ਦੇ ਵਿੱਚ ਬੰਦੇ ਨੂੰ ਸਿਰੇ ਲਾ ਦਿੰਦੇ ਆ, ਹੋਰ ਪਤਾ ਕੋਈ ਨਹੀਂ ਲੱਗਣਾ ਸੀ, ਮੈਂ ਜੋ ਮਰਜ਼ੀ ਕਰਦਾ ਰਹਿੰਦਾ। ਧੰਨਵਾਦ ਤੁਹਾਡਾ Media ਵਾਲਾ ਹੈ, ਕੋਈ ਉਹ ਕੁੱਕੜ ਦੀ ਹੋਵੇ। Thank you ਤੁਹਾਡਾ। ਕਮਾਲਾਂ ਕਰੀ ਜਾਂਦੇ ਇਹਨਾਂ, ਇਹੋ ਜਿਹਾ ਹੈਗਾ ਕੋਈ ਕਲਾ ਇਹਨਾਂ ਬਾ, ਮੈਂ ਜਾਨਾ ਸਾਰੀ ਥਾਈਂ ਸਿਰੇ ਲੱਗੀ ਹੋਈ ਆ, ਬੜਾ ਦਿਮਾਗ ਇਹਨਾਂ ਦਾ ਐਵੇਂ ਕੀ, ਸ਼ਾਬਾਸ਼ ਇਹਨਾਂ ਨੂੰ। ਉਹ ਉਹ ਇੱਦਾਂ ਇੱਕ ਅਜੇ ਪੰਜਾਬ ਦੀ ਗੱਲ ਪੰਜਾਬ 'ਚ ਨਹੀਂ ਪਤਾ ਲੱਗਦੀ, ਇਹ Media ਵਾਲੇ ਇੱਥੇ ਸਾਨੂੰ ਪਤਾ ਲਾ ਦਿੰਦੇ। ਦੇਖੋ ਕਿੰਨੀ ਅਜੇ ਹੁਣੇ ਗੱਲ ਪੰਜਾਬ 'ਚ ਹੁੰਦੀ ਆ, ਹੁਣੇ ਘੰਟੇ ਬਾਅਦ ਸਾਨੂੰ ਇੱਥੇ ਦੱਸ ਦਿੰਦੇ। ਦੇਖੋ ਕਿੰਨਾ ਆਸਰਾ ਜਾਂ ਕੁਦਰਤੀ ਆ, ਕਈਆਂ ਬੰਦਿਆਂ ਦਾ ਬੈਠੇ ਕਿਤੇ ਆ, ਨਿਗਾਹ ਕਿਤੇ ਆ, ਇਹ ਆਪੋ ਆਪਣੇ ਖਿਆਲ ਆ। ਜਿਹੜੇ ਬਜ਼ੁਰਗ ਹੋਏ ਆਏ ਆ ਉਹ ਇੰਨੇ 'ਚ ਖੁਸ਼ ਹੋ ਜਾਂਦੇ ਆ ਵੀ ਸਾਡੀ ਪੰਜਾਬ ਦੀ ਦੁੱਖ ਸੁੱਖ ਦੀ ਗੱਲ ਪਤਾ ਲੱਗ ਗਿਆ। Media ਵਾਲਿਆਂ 'ਚ ਬਹੁਤ ਪਾਵਰ ਆ, ਇਹ ਦੁਨੀਆ ਦਾ ਮੁੱਢ ਆ, ਇੱਕ ਮੇਰਾ ਹੀ ਨਹੀਂ ਸਾਰੀ ਦੁਨੀਆ ਦਾ Media ਮੁੱਢ ਆ। ਇਹ ਪਾਗਲਾਂ ਦਾ ਵੀ, ਅਕਲ ਵਾਲਿਆਂ ਦਾ ਵੀ, ਰਾਗੀ ਦਾ ਵੀ, ਚੋਰਾਂ ਦਾ ਵੀ ਤੇ ਸੁਧਾਰਾਂ ਦਾ ਵੀ, ਜਿਹੜੇ ਮੁਲਕ ਸੁਧਾਰਦੇ ਉਹਨਾਂ ਦਾ ਵੀ। ਇੱਕ ਤਾਂ ਹੁੰਦਾ ਇਲਾਜ, ਇਹ ਇੱਕੋ ਹੀ ਆ ਇਲਾਜ ਹੈ ਕਿ ਨਹੀਂ, ਇੱਕੋ ਹੀ ਆਦਮੀ ਇੱਕੋ ਹੀ ਬਿਮਾਰੀ ਦਾ ਕਰਦਾ। ਇਹਨਾਂ ਬਸ ਸਾਰੀਆਂ ਬਿਮਾਰੀਆਂ ਦੇ ਇਲਾਜ ਆ Media ਵਾਲਿਆਂ ਦਾ। ਜਾ ਬਈ, ਇੰਨੀ ਗੱਲ ਕਹਿੰਦਾ ਹੋਇਆ ਜੇ ਮੇਰੇ ਤੋਂ ਗਲਤ ਗੱਲ ਨਿਕਲੀ ਮੈਨੂੰ ਮਾਫੀ ਦੇਣੀ।